Chaldi Scorpio ਗੱਡੀ 'ਚ ਪਈ ਸੀ ਲਾਸ਼, ਹਰ ਕੋਈ ਸੀ ਇਸ ਗੱਲ ਤੋਂ ਅਣਜਾਣ। ਇਹ ਵਾਰਦਾਤ ਹੈ ਲੁਧਿਆਣਾ ਦੀ ਪੱਖੋਵਾਲ ਰੋਡ ਦੀ। ਇੱਥੇ ਸਵੇਰ ਦੀ ਇੱਕ ਚਿੱਟੇ ਰੰਗ ਦੀ ਸਕੋਰਪੀਓ ਗੱਡੀ ਸਟਾਰਟ ਹਾਲਤ ਵਿੱਚ ਖੜੀ ਸੀ। ਇਹ ਗੱਡੀ ਪਾਵਰਕਾਮ ਦੇ ਇੱਕ ਅਫਸਰ ਦੀ ਦੱਸੀ ਗਈ ਹੈ, ਜਿਸ ਨੂੰ ਹਰਜਿੰਦਰ ਸਿੰਘ ਨਾਮ ਦਾ ਵਿਅਕਤੀ ਚਲਾਉਂਦਾ ਸੀ। ਪੱਖੋਵਾਲ ਰੋਡ ਤੇ ਸਵੇਰ ਤੋਂ ਹੀ ਇਹ ਗੱਡੀ ਸਟਾਰਟ ਹਾਲਤ ਵਿੱਚ ਖੜੀ ਸੀ, ਪਰ ਕਿਸੇ ਨੂੰ ਵੀ ਇਹ ਸ਼ੱਕ ਨਹੀਂ ਹੋਇਆ ਕਿ ਗੱਡੀ ਵਿੱਚ ਲਾਸ਼ ਵੀ ਹੋ ਸਕਦੀ ਹੈ। ਤੁਸੀਂ ਦੇਖਿਆ ਕਿਸ ਤਰ੍ਹਾਂ ਸਟਾਰਟ ਗੱਡੀ ਦੇ ਵਿੱਚ ਲਾਸ਼ ਪਈ ਸੀ। ਜ਼ਾਹਿਰ ਜਿਹੀ ਗੱਲ ਹੈ, ਜੇ ਗੱਡੀ ਸਟਾਰਟ ਹੋਵੇ ਤੇ ਕਿਸੇ ਨੂੰ ਸ਼ੱਕ ਨਹੀਂ ਹੋ ਸਕਦਾ ਕਿ ਅੰਦਰ ਲਾਸ਼ ਵੀ ਹੋ ਸਕਦੀ ਹੈ। ਗੱਡੀ ਦੇ ਅੰਦਰ ਲਾਸ਼ ਹੋਣ ਦਾ ਖੁਲਾਸਾ ਉਸ ਵੇਲੇ ਹੋਇਆ ਜਦੋਂ ਇੱਕ ਰਾਹਗੀਰ ਉੱਥੋਂ ਬਾਰ-ਬਾਰ ਲੰਘ ਰਿਹਾ ਸੀ ਤੇ ਉਸਨੇ ਗੱਡੀ ਖੜੀ ਦੇਖੀ। ਸਵੇਰ ਦੀ ਗੱਡੀ ਇੱਕੋ ਜਗ੍ਹਾ ਦੇ ਉੱਤੇ ਖੜੀ ਹੋਣ ਕਰਕੇ ਦੁਪਹਿਰ ਵੇਲੇ ਇਸ ਨੂੰ ਸ਼ੱਕ ਹੋਇਆ ਕਿ ਅੰਦਰ ਕੁਛ ਨਾ ਕੁਛ ਗਲਤ ਜ਼ਰੂਰ ਹੈ। ਇਸ ਰਾਹਗੀਰ ਨੇ ਜਦੋਂ ਗੱਡੀ ਵਿੱਚ ਝਾਂਕ ਕੇ ਦੇਖਿਆ ਤੇ ਅੰਦਰ ਲਾਸ਼ ਪਈ ਸੀ। ਲਾਸ਼ ਦੀ ਪਛਾਣ ਹੋਣ ਤੋਂ ਬਾਅਦ ਰਿਸ਼ਤੇਦਾਰ ਮੌਕੇ ਦੇ ਉੱਤੇ ਆਏ ਤੇ ਉੱਥੇ ਚੀਕ ਚਿਹਾੜਾ ਸ਼ੁਰੂ ਹੋ ਗਿਆ।
ਭਾਜੀ, ਮੇਰਾ ਨਾਮ ਜਸਪਾਲ ਸਿੰਘ ਹੈ। ਭਾਜੀ, ਸਵੇਰ ਦੀ ਗੱਡੀ ਇੱਥੇ ਕਿਨੂੰ ਆਪਣਾ ਸਕਾਰਪੀਓ ਖੜੀ ਸੀਗੀ। ਅਸੀਂ ਤਿੰਨ ਚਾਰ ਵਾਰ ਲੰਘੇ, ਗੱਡੀ ਸਟਾਰਟ ਸੀਗੀ, ਮਤਲਬ ਪਤਾ ਨਹੀਂ ਲੱਗਿਆ ਅੰਦਰ ਕੋਈ ਹੈ ਕਿ ਨਹੀਂ ਹੈ। ਹੁਣ ਪਤਾ ਲੱਗਿਆ ਵੀ ਅੰਦਰ ਡੈੱਡ ਬੋਡੀ ਸੀਗੀ।
ਕਿੱਥੇ ਸਰ, ਕਿੱਥੇ ਖੜੀ ਸੀ ਗੱਡੀ?
ਇਹ ਭਾਜੀ ਇੱਥੇ ਆਪਣਾ ਦੁੱਗਰੀ 200 ਫੁੱਟੀ ਬਾਈਪਾਸ।
ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਇਹ ਸਧਾਰਨ ਮੌਤ ਦਾ ਮਾਮਲਾ ਹੈ ਜਾਂ ਇਸ ਦੇ ਪਿੱਛੇ ਕੋਈ ਸਾਜ਼ਿਸ਼ ਹੈ, ਇਸ ਦਾ ਖੁਲਾਸਾ ਦਾ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਹੋਏਗਾ। DAINIKMAIL PUNJABI TV ਦੀ ਰਿਪੋਰਟ।